ਹੁਣ ਅਸੀਂ ਇਹ ਸੋਚਦੇ ਹਾਂ ਵੀ ਹੁਣ ਅਸੀਂ ਹਫ਼ਤੇ ਬਾਅਦ ਫੇਰ ਧਰਨਾ ਲਾਵਾਂਗੇ, ਅਸੀਂ ਯੂਨੀਵਰਸਿਟੀ ਦਾ ਕੰਮ ਕਰਾਂਗੇ, ਰੋਜ਼ ਧਰਨੇ ਲਾਵਾਂਗੇ। ਜਿਹੜੇ ਵਾਅਦੇ ਨੇ ਮੈਨੂੰ ਲੱਗਦਾ ਉਹ ਅਸਮਾਨ 'ਚ ਹੀ ਉੱਡ ਰਹੇ ਨੇ, ਜ਼ਮੀ- ਜ਼ਮੀਨੀ ਹਕੀਕਤ ਉਹ ਇੱਥੇ ਦਿਖ ਨਹੀਂ ਰਹੀ ਸਾਨੂੰ।
ਤਾਂ ਕਮੀ ਤੁਹਾਨੂੰ ਕਿੱਥੇ ਲੱਗਦੀ ਹੈ ਕਿ ਸਰਕਾਰ ਦੇ ਸਿਸਟਮ ਵਿੱਚ ਕਮੀ ਕਿੱਥੇ ਹੈ ਕਿ
ਧਿਆਨ ਤਾਂ ਹੁਣ ਸਾਡੇ ਮੁਲਾਜ਼ਮ ਨੇ ਜਿਹੜੇ ਤਕਰੀਬਨ ਸੱਤਰ ਪਰਸੈਂਟ ਮੁਲਾਜ਼ਮ ਸਾਡੇ ਸੈਲਰੀ ਤੇ ਤਕਰੀਬਨ ਸੈਲਰੀ ਤੇ ਨਿਰਭਰ ਨੇ। ਹੁਣ ਸਾਡਾ ਜਿਹੜਾ ਬਿੱਲ ਹੈ ਪਿਛਲੀ ਇੱਕੀ ਤਰੀਕ ਨੂੰ ਜਾ ਚੁੱਕਿਆ ਪੰਜਾਬ ਸਰਕਾਰ ਕੋਲ, ਅੱਜ ਦੁਬਾਰੇ ਇੱਕੀ ਤਰੀਕ ਹੋ ਗਈ, ਇੱਕ ਮਹੀਨਾ ਹੋ ਗਿਆ। ਇੱਕ ਮਹੀਨੇ ਨਾਲ ਸਾਡਾ ਜਿਹੜਾ ਹੁਣ ਵੀ ਪੰਜਾਬ ਸਰਕਾਰ ਆ, ਜਿਹੜਾ ਵਿੱਤ ਵਿਭਾਗ ਆ, ਉਹ ਮਤਰੇਈ ਮਾਂ ਵਰਗਾ ਸਲੂਕ ਕਰ ਰਿਹਾ ਸਾਡੇ ਨਾਲ।
ਇਸ ਯੂਨੀਵਰਸਿਟੀ ਦੇ ਅਗਰ ਵਿੱਤੀ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਕਰਮਚਾਰੀ ਨੇ ਜਿਹੜੇ ਉਹ ਬੜੇ ਔਖੇ ਨੇ, ਧਰਨੇ ਨੇ ਜਿਹੜੇ ਉਹਨਾਂ ਵੱਲੋਂ ਦਿੱਤੇ ਜਾਂਦੇ ਨੇ।
ਵੀ ਇੱਕ ਮਾਲਵੇ ਦੀ ਇੱਕੋ ਇੱਕ ਯੂਨੀਵਰਸਿਟੀ ਹੈ ਜਿੱਥੋਂ ਤਕਰੀਬਨ ਬਿਆਲੀ ਤੇ ਪੰਤਾਲੀ ਦੀ ਐਮ ਐਲ ਏ ਮੰਤਰੀ ਇੱਥੋਂ ਪੜ੍ਹ ਚੁੱਕੇ ਨੇ, ਇੱਥੋਂ ਐਜੂਕੇਸ਼ਨ ਲੈ ਕੇ ਅੱਜ ਪੰਜਾਬ ਸਰਕਾਰ ਦੇ ਵਿੱਚ ਨਿੱਘ ਮਾਣ ਰਹੇ ਨੇ।
ਸਿੱਖਿਆ ਸੰਸਥਾਵਾਂ ਨੇ ਉਹ ਦੇਸ਼ ਦੀ ਨੀਂਹ ਭਰਦੀਆਂ ਨੇ, ਦੇਸ਼ ਦਾ ਭਵਿੱਖ ਬਣਾਉਂਦੀਆਂ ਨੇ, ਲੇਕਿਨ ਅਗਰ ਉਹਨਾਂ ਨੂੰ ਹੀ ਵਿੱਤੀ ਘਾਟੇ ਦਾ ਸਾਹਮਣਾ ਕਰਨਾ ਪਵੇਗਾ। ਅਗਰ ਸਿੱਖਿਆ ਬੱਚਿਆਂ ਨੂੰ ਵਧੀਆ ਮਿਲੂਗੀ ਤਾਂ ਬੱਚੇ ਨੇ ਜਿਹੜੇ ਉਹ ਅੱਗੇ ਚੰਗਾ ਭਵਿੱਖ ਬਣਾਉਣਗੇ, ਲੇਕਿਨ ਅਗਰ ਉਹਨਾਂ ਦੀ ਸਿੱਖਿਆ ਨਾਲ ਜੁੜੇ ਵਿਅਕਤੀ ਅਤੇ ਕਰਮਚਾਰੀ ਹੀ ਧਰਨਿਆਂ ਤੇ ਬੈਠਣ ਲੱਗ ਗਏ ਤਾਂ ਬੱਚੇ ਵੀ ਕੀ ਪੜ੍ਹਨਗੇ। ਐਜੂਕੇਸ਼ਨ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਹੁੰਦੇ ਨੇ, ਲੇਕਿਨ ਸਾਡੇ ਦੇਸ਼ ਦੇ ਵਿੱਚ ਜਿਹੜੇ ਹਾਲਾਤ ਇਸ ਵਕਤ ਸਿੱਖਿਆ ਦੇ ਬਣ ਚੁੱਕੇ ਨੇ ਉਹ ਵਾਕਈ ਚਿੰਤਾ ਦਾ ਵਿਸ਼ਾ ਨੇ। ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਸ ਦਾ ਪੂਰੀ ਦੁਨੀਆ ਵਿੱਚ ਨਾਮ ਹੈ, ਪੰਜਾਬ ਦਾ ਅਤੇ ਦੇਸ਼ ਦਾ ਭਵਿੱਖ ਇਸ ਯੂਨੀਵਰਸਿਟੀ ਵਿੱਚੋਂ ਨਿਕਲਦਾ ਹੈ ਅਤੇ ਵੱਡੇ ਵੱਡੇ ਨਾਮ ਨੇ ਜਿਹੜੇ ਇਸ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਦੇਸ਼ ਦੁਨੀਆ ਦੇ ਵਿੱਚ ਬਣੇ ਨੇ। ਲੇਕਿਨ ਇਸ ਯੂਨੀਵਰਸਿਟੀ ਦੇ ਅਗਰ ਵਿੱਤੀ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਕਰਮਚਾਰੀ ਨੇ ਜਿਹੜੇ ਉਹ ਬੜੇ ਔਖੇ ਨੇ, ਧਰਨੇ ਨੇ ਜਿਹੜੇ ਉਹਨਾਂ ਵੱਲੋਂ ਦਿੱਤੇ ਜਾਂਦੇ ਨੇ, ਕਿਉਂਕਿ ਸਮੇਂ ਸਿਰ ਤਨਖਾਹਾਂ ਨੇ ਜਿਹੜੀਆਂ ਇਹਨਾਂ ਕਰਮਚਾਰੀਆਂ ਨੂੰ ਨਹੀਂ ਮਿਲਦੀਆਂ। ਟੀਚਿੰਗ, ਨਾਨ ਟੀਚਿੰਗ ਅਤੇ ਹੋਰ ਜਿਹੜੇ ਵੀ ਵੱਖ-ਵੱਖ ਮਹਿਕਮੇ ਯੂਨੀਵਰਸਿਟੀ ਅੰਦਰ ਕੰਮ ਕਰਦੇ ਨੇ, ਸਾਰੇ ਹੀ ਮੁਲਾਜ਼ਮਾਂ ਦੀਆਂ ਤਨਖਾਹਾਂ ਨੇ ਜਿਹੜੀਆਂ ਉਹ ਫਿਲਹਾਲ ਨਹੀਂ ਮਿਲੀਆਂ, ਜਿਸ ਨੂੰ ਲੈ ਕੇ ਅੱਜ ਯੂਨੀਵਰਸਿਟੀ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ ਹੈ। ਤਾਂ ਕਰਮਚਾਰੀ ਸੰਘ ਦੇ ਪ੍ਰਧਾਨ ਰਜਿੰਦਰ ਸਿੰਘ ਬਾਗੜੀਆਂ ਜੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਬਾਗੜੀਆਂ ਸਾਹਿਬ, ਸਭ ਤੋਂ ਪਹਿਲਾ ਸਵਾਲ ਤਾਂ ਇਹੀ ਆ ਕਿ ਜਦੋਂ ਚਰਨਜੀਤ ਚੰਨੀ ਮੁੱਖ ਮੰਤਰੀ ਬਣਦੇ ਨੇ, ਉਹ ਐਲਾਨ ਕਰ ਦਿੰਦੇ ਨੇ ਕਿ ਮੈਂ ਇੰਨੇ ਕਰੋੜ ਯੂਨੀਵਰਸਿਟੀ ਨੂੰ ਦੇ ਰਿਹਾ। ਮੁੱਖ ਮੰਤਰੀ Bhagwant Mann ਐਲਾਨ ਕਰ ਦਿੰਦੇ ਨੇ, ਵੱਡੇ ਵੱਡੇ ਦਾਅਵੇ ਸਰਕਾਰਾਂ ਵੱਲੋਂ ਕੀਤੇ ਜਾਂਦੇ ਨੇ ਕਿ ਅਸੀਂ ਇਸ ਤਰ੍ਹਾਂ ਕਰਾਂਗੇ, ਯੂਨੀਵਰਸਿਟੀ ਆ ਜਿਹੜੀ ਉਹ ਅਜਿਹੀ ਬਣਾਵਾਂਗੇ ਕਿ ਬਾਹਰੋਂ ਵੀ ਵਿਦਿਆਰਥੀ ਪੜ੍ਹਨ ਆਉਣਗੇ। ਲੇਕਿਨ ਯੂਨੀਵਰਸਿਟੀ ਦੇ ਅੰਦਰਲੇ ਵਿੱਤੀ ਹਾਲਾਤ ਕੀ ਨੇ? ਅਗਰ ਦੇਸ਼ ਦਾ ਭਵਿੱਖ ਬਣਾਉਣ ਵਾਲੇ ਜਿਹੜੇ ਟੀਚਿੰਗ ਅਤੇ ਨਾਨ ਟੀਚਿੰਗ ਕੰਮ ਹੀ ਪ੍ਰਦਰਸ਼ਨ ਕਰਨਗੇ ਤਨਖਾਹਾਂ ਨੂੰ ਲੈ ਕੇ, ਤਾਂ ਭਵਿੱਖ ਵੀ ਫਿਰ ਕਿਸ ਤਰ੍ਹਾਂ ਦਾ ਬਣੇਗਾ?
ਦੇਖੋ ਜੀ, ਇਹਦੇ ਵਿੱਚ ਤਾਂ ਸਪਸ਼ਟ ਹੀ ਹੈ, ਪਹਿਲਾਂ ਸਾਡੇ ਜਿਹੜੇ ਮੁੱਖ ਮੰਤਰੀ ਸੀ ਚਰਨਜੀਤ ਸਿੰਘ ਚੰਨੀ ਸਾਹਿਬ, ਉਹ ਵੀ ਐਲਾਨ ਕਰ ਚੁੱਕੇ ਨੇ ਤੇ ਸਰਦਾਰ ਭਗਵੰਤ ਸਿੰਘ ਮਾਨ ਇਹ ਵੀ ਐਲਾਨ ਕਰ ਚੁੱਕੇ ਯੂਨੀਵਰਸਿਟੀ ਆ ਕੇ ਵੀ ਅਸੀਂ ਜਿਹੜਾ ਸਾਡਾ ਡੇਢ ਸੌ ਕਰੋੜ ਦਾ ਜਿਹੜਾ ਕਰਜ਼ਾ ਸਾਡਾ ਐਸ ਬੀ I bank ਦਾ, ਵੀ ਉਹ ਅਸੀਂ ਟੇਕ ਓਵਰ ਕਰਾਂਗੇ ਜਾਂ ਨਿਲ ਕਰਾਂਗੇ।
ਜੀ ਜੀ।
ਪਰ ਉਹ ਜਿਹੜੇ ਵਾਅਦੇ ਨੇ, ਮੈਨੂੰ ਲੱਗਦਾ ਉਹ ਅਸਮਾਨ 'ਚ ਹੀ ਉੱਡ ਰਹੇ ਨੇ, ਜ਼ਮੀ- ਜ਼ਮੀਨੀ ਹਕੀਕਤ ਉਹ ਇੱਥੇ ਦਿਖ ਨਹੀਂ ਰਹੀ ਸਾਨੂੰ ਵੀ ਉਹ ਸਾਡੇ ਨਾਲ ਕੀਤੇ ਵਾਅਦੇ ਪੂਰੇ ਹੋਣਗੇ, ਕਿਉਂਕਿ ਇਹਨਾਂ ਨੂੰ ਵੀ ਸਾਢੇ ਤਿੰਨ ਸਾਲ ਬੀਤ ਚੁੱਕੇ ਨੇ।
ਜੀ ਜੀ ਜੀ।
ਸਾਡੇ ਜਿਹੜੇ ਮੁਲਾਜ਼ਮ ਨੇ ਉਹ ਇਹਨਾਂ ਦੇ ਕਸ਼ਮਕਸ਼ ਪਿਸ ਰਹੇ ਨੇ।
ਜੀ।
ਹੁਣ ਜੇ ਸਰਕਾਰ ਦੀ ਕਿਤੇ ਨਾ ਕਿਤੇ ਕੋਈ ਮਿਸ ਹੈਗਾ, ਕੋਈ ਸਟੈਂਡ ਕਿਤੇ ਨਹੀਂ ਹੋ ਰਿਹਾ, ਪਰ ਉਹਦੇ ਵਿੱਚ ਸਾਡੇ ਮੁਲਾਜ਼ਮਾਂ ਦਾ ਕੋਈ ਕਸੂਰ ਨਹੀਂ, ਕਿਉਂਕਿ ਅਸੀਂ ਕੰਮ ਕੀਤਾ ਹੈ।
ਜੀ ਜੀ।
ਅਸੀਂ ਮੈਂ ਤਾਂ ਨਾ ਕੰਮ ਦਾ ਮੰਗ ਰਹੇ ਹਾਂ ਇੱਕ ਮਹੀਨੇ ਦਾ।
ਜੀ।
ਹੁਣ ਸਾਡਾ ਜਿਹੜਾ ਬਿੱਲ ਹੈ ਪਿਛਲੀ ਇੱਕੀ ਤਰੀਕ ਨੂੰ ਜਾ ਚੁੱਕਿਆ ਪੰਜਾਬ ਸਰਕਾਰ ਕੋਲ, ਅੱਜ ਦੁਬਾਰੇ ਇੱਕੀ ਤਰੀਕ ਹੋ ਗਈ, ਇੱਕ ਮਹੀਨਾ ਹੋ ਗਿਆ।
ਜੀ।
ਇੱਕ ਮਹੀਨੇ ਨਾਲ ਸਾਡਾ ਜਿਹੜਾ ਹੁਣ ਵੀ ਪੰਜਾਬ ਸਰਕਾਰ ਆ, ਜਿਹੜਾ ਵਿੱਤ ਵਿਭਾਗ ਆ, ਉਹ ਮਤਰੇਈ ਮਾਂ ਵਰਗਾ ਸਲੂਕ ਕਰ ਰਿਹਾ ਸਾਡੇ ਨਾਲ।
ਜੀ, ਯਾਨੀ ਕਿ ਪਿਛਲੇ ਇੱਕ ਮਹੀਨੇ ਤੋਂ ਤੁਹਾਨੂੰ ਤਨਖਾਹ ਨਹੀਂ ਮਿਲੀ ਤੇ ਅਗਲਾ ਮਹੀਨਾ ਵੀ ਆ ਗਿਆ।
ਜੇ ਅਗਲਾ ਮਹੀਨਾ ਛੱਡੋ, ਉਹਦੇ ਨਾਲ ਸਾਡੇ ਏਰੀਅਰ ਦੇ ਕਿਸ਼ਤਾਂ ਵੀ ਨੇ ਜੀ।
ਜੀ।
ਹੁਣ ਅਸੀਂ ਇਹ ਸੋਚਦੇ ਹਾਂ ਵੀ ਹੁਣ ਅਸੀਂ ਹਫ਼ਤੇ ਬਾਅਦ ਫੇਰ ਧਰਨਾ ਲਾਵਾਂਗੇ, ਅਸੀਂ ਯੂਨੀਵਰਸਿਟੀ ਦਾ ਕੰਮ ਕਰਾਂਗੇ, ਰੋਜ਼ ਧਰਨੇ ਲਾਵਾਂਗੇ।
ਜੀ।
ਸਾਡੀ ਇਹ ਪ੍ਰਸ਼ਾਸਨ ਨੂੰ ਜਾਂ ਪੰਜਾਬ ਸਰਕਾਰ ਨੂੰ ਅਪੀਲ ਹੈ ਵੀ ਜਿਹੜੀ ਸਾਡੀ ਗ੍ਰਾਂਟ ਹੈ ਉਹ ਪਹਿਲੇ ਹਫ਼ਤੇ ਰਿਲੀਜ਼ ਕਰ ਦਿਆ ਕਰੋ, ਕਿਉਂਕਿ ਨਾ ਤੁਹਾਡੀ ਅਸੀਂ ਬਦਨਾਮੀ ਕਰਦੇ ਚੰਗੇ ਨਹੀਂ ਲੱਗਦੇ ਸਰਕਾਰਾਂ ਦੇ, ਕਿਉਂਕਿ ਅਸੀਂ ਵੀ ਮੁਲਾਜ਼ਮ ਹਾਂ ਸਰਕਾਰੀ।
ਜੀ।
ਕਿਉਂਕਿ ਸਾਡੀ ਜਿਹੜੀ ਗ੍ਰਾਂਟ ਆ ਉਹ ਪਹਿਲੇ ਹਫ਼ਤੇ ਰਿਲੀਜ਼ ਕਰ ਦਿਆ ਕਰੋ। ਇਹ ਸਾਡੀ ਸਾ- ਜਿਹੜੀ ਪੂਰੇ ਕਰਮਚਾਰੀਆਂ ਵੱਲੋਂ ਇਹ ਮੰਗ ਆ ਇੱਕ।
ਤਾਂ ਕਮੀ ਤੁਹਾਨੂੰ ਕਿੱਥੇ ਲੱਗਦੀ ਹੈ ਕਿ ਸਰਕਾਰ ਦੇ ਸਿਸਟਮ ਵਿੱਚ ਕਮੀ ਕਿੱਥੇ ਹੈ ਕਿ ਸਮੇਂ ਸਿਰ ਤਨਖਾਹ ਇੱਕ ਸਰਕਾਰੀ ਕਰਮਚਾਰੀ ਨੂੰ ਨਹੀਂ ਮਿਲ ਰਹੀਆਂ? ਕਿਉਂ ਸਰਕਾਰ ਇੰਨੀ ਅਵੇਸਲੀ ਹੋਈ ਪਈ ਹੈ? ਕਿਉਂਕਿ ਸਭ ਤੋਂ ਜ਼ਰੂਰੀ ਹੁੰਦੀ ਹੈ ਐਜੂਕੇਸ਼ਨ। ਅਗਰ ਸਿੱਖਿਆ ਬੱਚਿਆਂ ਨੂੰ ਵਧੀਆ ਮਿਲੂਗੀ ਤਾਂ ਬੱਚੇ ਨੇ ਜਿਹੜੇ ਉਹ ਅੱਗੇ ਚੰਗਾ ਭਵਿੱਖ ਬਣਾਉਣਗੇ, ਲੇਕਿਨ ਅਗਰ ਉਹਨਾਂ ਦੀ ਸਿੱਖਿਆ ਨਾਲ ਜੁੜੇ ਵਿਅਕਤੀ ਅਤੇ ਕਰਮਚਾਰੀ ਹੀ ਧਰਨਿਆਂ ਤੇ ਬੈਠਣ ਲੱਗ ਗਏ ਤਾਂ ਬੱਚੇ ਵੀ ਕੀ ਪੜ੍ਹਨਗੇ?
ਨਹੀਂ ਦੇਖੋ, ਇਹ ਸਰਕਾਰ ਆਈ ਸੀ, ਇੱਕ ਤਾਂ ਹੈਲਥ ਪਾਲਿਸੀ ਤੇ ਆਈ ਤੀ, ਇੱਕ ਐਜੂਕੇਸ਼ਨ ਤੇ, ਕਿਉਂਕਿ ਜਿਹੜਾ ਸਾਡਾ ਹੁਣ ਐਜੂਕੇਸ਼ਨ ਅਦਾਰਾ ਹੈ, ਕੋਈ ਅਸੀਂ ਇੱਥੇ ਖੇਤੀਬਾੜੀ ਤਾਂ ਕਰਦੇ ਨਹੀਂ, ਜਾਂ ਸਾਡੇ ਕੋਲ ਜ਼ਮੀਨਾਂ ਜਾਇਦਾਦ ਤਾਂ ਇੱਥੇ ਹੈ ਨਹੀਂ ਯੂਨੀਵਰਸਿਟੀ ਦੀ ਜਿਹਦੇ ਅਸੀਂ ਪਾਲਣ ਪੋਸ਼ਣ ਕਰ ਸਕੀਏ।
ਜੀ। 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 ਜੀ।
ਕਿਉਂਕਿ ਜਿਹੜੀ ਪ- ਇਹ ਮਾਲਵੇ ਦੀ ਇੱਕੋ ਇੱਕ ਪੰਜਾਬੀ ਯੂਨੀਵਰਸਿਟੀ ਹੈ, ਸ਼ਾਇਦ ਤੁਹਾਨੂੰ ਪਤਾ ਹੋਊਗਾ, ਤੁਸੀਂ ਹੋਰ ਵੀ ਵਾਈਟ ਲੈਂਦੇ ਹੋ, ਜਿਹੜੀ ਅਸੀਂ ਬਾਰਾਂ ਹਜ਼ਾਰ ਚ ਐਮ ਏ ਕਰਾ ਦਿੰਦੇ ਹਾਂ ਇੱਕ ਰੈਗੂਲਰ।
ਜੀ। ਜੀ। ਜੀ।
ਅਦਰ ਯੂਨੀਵਰਸਿਟੀਆਂ ਘੱਟੋ ਘੱਟ ਡੇਢ ਲੱਖ ਦੋ ਲੱਖ ਫੀਸ ਹੈ। ਸਾਡੀ ਬੀਟੈਕ ਦੀ ਫੀਸ ਘੱਟੋ ਘੱਟ ਸਾਡੀ ਚਾਰ ਲੱਖ, ਬਾਹਰ ਤੁਸੀਂ ਕਿਸੇ ਯੂਨੀਵਰਸਿਟੀ ਪਤਾ ਕਰ ਲਓ ਤਕਰੀਬਨ ਅਠਾਰਾਂ ਤੋਂ ਵੀਹ ਲੱਖ ਹੈ।
ਅੱਜ
ਅਸੀਂ
ਅੱਜ ਕੱਲ੍ਹ ਤਾਂ ਸਕੂਲਾਂ ਵਾਲੇ ਸੋਲਾਂ ਸੋਲਾਂ ਹਜ਼ਾਰ ਤਿੰਨ ਮਹੀਨੇ ਦਾ ਬੱਚਿਆਂ ਦਾ ਭਰਾ ਲੈਂਦੇ ਨੇ।
ਅਸੀਂ ਐਮ ਏ ਕਰਾ ਰਹੇ ਹਾਂ ਜੀ, ਤੁਸੀਂ ਸਕੂਲ ਦੀ ਗੱਲ ਕਰਦੇ ਹੋ ਕਾਲਜ ਦੀ ਜਾਂ ਫਸਟ ਕਲਾਸ ਦੀ, ਅਸੀਂ ਐਮ ਏ ਕਰਾ ਰਹੇ ਹਾਂ ਉਨੇ ਪੈਸੇ 'ਚ।
ਜੀ। ਜੀ।
ਇਹ ਤੋਂ ਸਸਤੀ ਵਿੱਦਿਆ ਕਿਹੜੀ ਯੂਨੀਵਰਸਿਟੀ ਪ੍ਰੋਵਾਈਡ ਕਰਾ ਰਹੀ ਹੈ, ਮੈਨੂੰ ਨਹੀਂ ਲੱਗਦਾ।
ਜੀ।
ਪਰ ਇਹ ਤਾਂ ਹੁਣ ਪੰਜਾਬ ਸਰਕਾਰ ਨੂੰ ਚਾਹੀਦਾ ਨਾ ਵੀ ਇੱਕ ਮਾਲਵੇ ਦੀ ਇੱਕੋ ਇੱਕ ਯੂਨੀਵਰਸਿਟੀ ਹੈ ਜਿੱਥੋਂ ਤਕਰੀਬਨ ਬਿਆਲੀ ਤੇ ਉਹ ਪੰਤਾਲੀ ਦੇ ਐਮ ਐਲ ਏ ਮੰਤਰੀ ਇੱਥੋਂ ਪੜ੍ਹ ਚੁੱਕੇ ਨੇ, ਇੱਥੋਂ ਐਜੂਕੇਸ਼ਨ ਲੈ ਕੇ ਅੱਜ ਪੰਜਾਬ ਸਰਕਾਰ ਦੇ ਵਿੱਚ ਨਿੱਘ ਮਾਣ ਰਹੇ ਨੇ, ਕੋਈ ਮੰਤਰੀਸ਼ਿਪ ਦਾ, ਕੋਈ ਐਮ ਐਲ ਏ ਸ਼ਿਪ ਦਾ। ਇਹ ਤਾਂ
ਪਰ ਫਿਰ ਵੀ ਇਸ ਯੂਨੀਵਰਸਿਟੀ ਦੇ ਕਰਮਚਾਰੀਆਂ ਤੇ ਕੋਈ ਧਿਆਨ ਨਹੀਂ, ਜੀ।
ਕੋਈ ਧਿਆਨ ਨਹੀਂ ਹੈ ਜੀ। ਜੇ ਧਿਆਨ ਹੁੰਦਾ ਤਾਂ ਸਾਡੀ ਗਰਾ- ਜਿਹੜੀ ਗ੍ਰਾਂਟ ਸੀ ਮੰਥਲੀ, ਉਹ ਰਿਲੀਜ਼ ਹੋ ਜਾਂਦੀ ਨਾ।
ਜੀ।
ਧਿਆਨ ਤਾਂ ਹੁਣ ਸਾਡੇ ਮੁਲਾਜ਼ਮ ਨੇ, ਜਿਹੜੇ ਤਕਰੀਬਨ ਸੱਤਰ ਪਰਸੈਂਟ ਮੁਲਾਜ਼ਮ ਸਾਡੇ ਸੈਲਰੀ ਤੇ ਤਕਰੀਬਨ ਸੈਲਰੀ ਤੇ ਨਿਰਭਰ ਨੇ, ਕਿਉਂਕਿ ਤੀਹ ਪਰਸੈਂਟ ਅਸੀਂ ਕਹਿੰਦੇ ਕਿਸੇ ਕੋਲ ਜ਼ਮੀਨ ਹੋ ਸਕਦੀ ਹੈ, ਕਿਸੇ ਕੋਲ ਕੋਈ ਕਿੱਤਾ ਹੋ ਸਕਦਾ, ਕੋਈ ਪਸ਼ੂ ਪਾਲਣ ਹੋ ਸਕਦਾ ਜਾਂ ਕੋਈ ਦੁਕਾਨ ਹੋ ਸਕਦੀ ਹੈ, ਪਰ ਸੱਤਰ ਪਰਸੈਂਟ ਮੁਲਾਜ਼ਮ ਸਾਡੇ ਸਿਰਫ ਤਨਖਾਹ ਤੇ ਨਿਰਭਰ ਨੇ।
ਜੀ। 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 ਜੀ।
ਉਹ ਹੁਣ ਕੀ ਗੁਜ਼ਾਰਾ ਕਰਨ? ਤੁਹਾਨੂੰ ਪਤਾ ਦੋਜੀ ਹੈ, ਉਹ ਤਾਂ ਦਸ ਤਰੀਕ ਨੂੰ ਕਹੂਗਾ ਮੈਨੂੰ ਪੇਮੈਂਟ ਦਿਓ।
ਜੀ। ਬਿਜਲੀ ਦਾ ਬਿੱਲ ਆ ਤੇ ਕਿਸ਼ਤਾਂ ਭਰਨੀਆਂ ਨੇ।
ਬਿਜਲੀ ਦਾ ਬਿੱਲ ਹੈ ਜੀ, ਸਾਰਾ ਕੁਝ ਹੈ ਜੀ। ਤਕਰੀਬਨ ਨੱਬੇ ਪਰਸੈਂਟ ਲੋਕਾਂ ਦੇ ਬੈਂਕ ਦੇ ਲੋਨ ਐਸ ਬੀ ਆਈ ਦੇ।
ਜੀ।
ਹੁਣ ਜਾ ਕੇ ਤੁਸੀਂ ਪਤਾ ਕਰ ਸਕਦੇ ਹੋ, ਵਾਈਟ ਲੈ ਸਕਦੇ ਹੋ ਮੈਨੇਜਰ ਸਾਹਿਬ ਦੀ, ਉਹ ਹੋਲਡ ਲੱਗੇ ਪਏ ਨੇ ਖਾਤੇ। ਦੂਜੀ ਵੀ ਹੁਣ ਇੱਕ ਤਾਂ ਉਹਦੀ ਕਿਸ਼ਤ ਕੱਟੀ ਜਾਣੀ ਤੀ ਆ, ਹੁਣ ਵੀਹ ਤਰੀਕ ਤੋਂ ਬਾਅਦ ਦੋ ਕਿਸ਼ਤਾਂ ਹੋ ਗਈਆਂ।
ਜੀ।
ਹੁਣ ਸੈਲਰੀ ਚੋਂ ਕੀ ਬਚੂਗਾ ਮੁਲਾਜ਼ਮ ਨੂੰ ਜਿਹਦੇ ਦੋ ਕਿਸ਼ਤਾਂ ਕੱਟੀ ਗਈਆਂ?
ਜੀ।
ਇਹ ਨਾਕਾਮੀ ਤਾਂ ਹੁਣ ਸਰਕਾਰ ਦੀ ਹੈ ਨਾ।
ਜੀ।
ਸਾਡੇ ਅਸੀਂ ਤਾਂ ਸਾਡੇ ਮੁਲਾਜ਼ਮ ਕੰਮ ਕਰ ਰਹੇ ਨੇ, ਅਸੀਂ ਇਹੀ ਕਰ ਸਕਦੇ ਹਾਂ।
ਜੀ। ਜੀ।
ਮੁਲਾਜ਼ਮ ਸਾਡੇ ਨੌਂ ਤੋਂ ਪੰਜ ਕੰਮ ਕਰ ਰਿਹਾ, ਹਰੇਕ ਮੁਲਾਜ਼ਮ, ਹਰੇਕ ਵਰਗ ਦਾ, ਹਰੇਕ ਕੈਡਰ ਦਾ।
ਤਾਂ ਇੱਕ ਗੱਲ ਕਰੀਏ ਤਾਂ ਪਿਛਲੇ ਕਈ ਸਾਲਾਂ ਤੋਂ ਇਹ ਸੁਣਦੇ ਆ ਰਹੇ ਹਾਂ ਕਿ ਯੂਨੀਵਰਸਿਟੀ ਦੇ ਵਿੱਤੀ ਹਾਲਾਤ ਚੰਗੇ ਨਹੀਂ ਹੈਗੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਕਰਜ਼ਈ ਹੁੰਦੀ ਜਾ ਰਹੀ ਹੈ। ਤਾਂ ਤੁਸੀਂ ਇੱਥੇ ਕੰਮ ਕਰਦੇ ਹੋ, ਤਾਂ ਕਿੰਨੇ ਕੁ ਸਾਲ ਹੋ ਗਏ ਇਹ ਜਿਹੜੀ ਆਰਥਿਕ ਸਥਿਤੀ ਡਾਵਾਂਡੋਲ ਹੋ ਰਹੀ ਹੈ, ਤੇ ਕਿਵੇਂ ਤਨਖਾਹਾਂ ਪਹਿਲਾਂ ਮਿਲਦੀਆਂ ਨੇ, ਕਿ ਪਹਿਲਾਂ ਸਮੇਂ ਸਿਰ ਮਿਲ ਜਾਂਦੀਆਂ ਨੇ ਜਾਂ ਫਿਰ ਕਈ ਵਾਰ ਤੁਹਾਨੂੰ ਇਸ ਤਰ੍ਹਾਂ ਪ੍ਰਦਰਸ਼ਨ ਕਰਨੇ ਪੈਂਦੇ ਨੇ?
ਇਹ ਤਕਰੀਬਨ ਜੀ ਦਸ ਕੁ ਸਾਲ ਹੋ ਗਏ, ਦਸ ਬਾਰਾਂ ਸਾਲ ਇਹੀ ਹਾਲਾਤ ਚੱਲਦੇ ਆ ਰਹੇ ਨੇ ਯੂਨੀਵਰਸਿਟੀ ਦੇ।
ਜੀ। ਪਹਿਲਾਂ ਠੀਕ ਸੀ ਸਾਰਾ ਕੁਝ?
ਚਾਹੇ ਪਹਿਲਾਂ ਠੀਕ ਸੀ, ਦਸ ਬਾਰਾਂ ਸਾਲ ਤੋਂ ਜਿਹੜਾ ਇਹ ਚਾਹੇ ਕੋਈ ਵਾਈਸ ਚਾਂਸਲਰ ਹੈ, ਹੁਣ ਅਸੀਂ ਕਿਹਦਾ ਨਾਂ ਲੈ ਦਈਏ, ਕਿਉਂਕਿ ਜਿਹੜਾ ਉਸ ਟਾਈਮ ਦਾ ਵਾਈਸ ਚਾਂਸਲਰ ਹੈ ਜਾਂ ਉਸ ਟਾਈਮ ਦੀ ਅਥਾਰਟੀ ਸੀ, ਉਹ ਤਾਂ ਹੁਣ ਜਾ ਚੁੱਕੀ ਹੈ, ਪਰ ਸਾਨੂੰ ਕਰਜ਼ਈ ਤਾਂ ਨਾ ਕਰ ਗਈ ਉਹ।
ਜੀ। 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 ਜੀ।
ਇਹ 'ਚ ਸਾਡਾ ਜਾਂ ਸਾਡੇ ਮੁਲਾਜ਼ਮਾਂ ਦਾ ਤਾਂ ਕੋਈ ਦੋਸ਼ ਨਹੀਂ ਹੈਗਾ, ਕਿਉਂਕਿ ਪ੍ਰਸ਼ਾਸਨ ਨਿੱਘ ਕੌਣ ਮਾਨ ਰਹੇ ਨੇ, ਉਹ ਇਹ ਮਾਨ ਰਹੇ ਨੇ।
ਜੀ। ਜੀ। ਜੀ।
ਸਾਡਾ ਤਾਂ ਕੋਈ ਮੁਲਾਜ਼ਮ ਜਿਹੜਾ ਹੈਗਾ ਉਹ ਪ੍ਰਸ਼ਾਸਨ ਦਾ ਨਿੱਘ ਨਹੀਂ ਨਾ ਮਾਨ ਰਿਹਾ ਕੋਈ ਵੀ। ਇਹ ਨਿੱਘ ਮਾਨ ਰਹੇ ਨੇ, ਇਹਨਾਂ ਕਰਕੇ ਕਰਜ਼ਈ ਹੋਇਆ, ਇਹਨਾਂ ਨੇ ਕਰਜ਼ਾ ਚੱਕਿਆ ਐਸ ਬੀ ਬੈਂਕ ਤੋਂ।
ਜੀ।
ਜਦੋਂ ਤੁਹਾਨੂੰ ਪਤਾ ਹੈ ਵੀ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਤੁਸੀਂ ਕਿਉਂ ਪ੍ਰੋਗਰਾਮ ਕਰਾਉਣੇ ਹੋ, ਕਿਉਂ ਸੈਮੀਨਾਰ ਕਰਾਉਣੇ ਹੋ?
ਜੀ। ਜੀ। ਤੇ ਇੱਕ ਗੱਲ ਆ ਕਿ ਜਿਵੇਂ ਮੈਂ ਪਹਿਲਾਂ ਸਵਾਲ ਪੁੱਛਿਆ ਸੀ ਕਿ ਚਰਨਜੀਤ ਸਿੰਘ ਚੰਨੀ ਨੇ ਜਿਹੜੇ ਉਹ ਗ੍ਰਾਂਟ ਕਰੋੜਾਂ ਦੀ ਕਹਿ ਕੇ ਗਏ ਸੀ, ਮੁੱਖ ਮੰਤਰੀ bhagwant mann ਕਰੋੜਾਂ ਦੀ ਗ੍ਰਾਂਟ ਕਹਿ ਕੇ ਗਏ ਸੀ, ਤਾਂ ਕਰਮਚਾਰੀਆਂ ਨੂੰ ਆਸ ਬੱਝੀ ਸੀ ਕਿ ਹੁਣ ਯੂਨੀਵਰਸਿਟੀ ਦੇ ਹਾਲਾਤ ਬਿਹਤਰ ਹੋ ਜਾਣਗੇ, ਅਸੀਂ ਵਧੀਆ ਤਰੀਕੇ ਨਾਲ ਕੰਮ ਕਰ ਪਾਵਾਂਗੇ, ਕਿਉਂਕਿ ਸਾਨੂੰ ਕੋਈ ਮੈਂਟਲੀ ਹਰਾਸਮੈਂਟ ਨਹੀਂ ਹੋਊਗੀ ਕਿ ਸਾਡੀ ਤਨਖਾਹ ਸਮੇਂ ਸਿਰ ਨਹੀਂ ਆਈ। ਦੂਜੇ ਪਾਸੇ ਜਦੋਂ ਕਰਮਚਾਰੀ ਧਰਨੇ 'ਤੇ ਜਾਂਦੇ ਨੇ ਤਾਂ ਵਿਦਿਆਰਥੀਆਂ ਨੂੰ ਵੀ ਪਰੇਸ਼ਾਨੀ ਹੁੰਦੀ ਹੈ, ਜਿਹੜੇ ਬੱਚੇ ਇੱਥੋਂ ਪੜ੍ਹ ਕੇ ਜਾ ਚੁੱਕੇ ਨੇ, ਜਿਨ੍ਹਾਂ ਦਾ ਸਰਟੀਫਿਕੇਟਾਂ ਦਾ ਜਾਂ ਕੋਈ ਹੋਰ ਕੰਮ ਹੈ, ਜਿਹੜੇ ਵਿਚਾਰੇ ਮਸਾਂ ਦੋ ਤਿੰਨ ਮਹੀਨੇ ਬਾਅਦ ਸਮਾਂ ਕੱਢਦੇ ਨੇ, ਗੇੜਾ ਲਾਉਂਦੇ ਨੇ ਯੂਨੀਵਰਸਿਟੀ ਦਾ, ਬੱਸਾਂ ਦਾ ਕਿਰਾਇਆ ਫੂਕ ਕੇ ਆਉਂਦੇ ਨੇ, ਫਿਰ ਇੱਥੇ ਆ ਕੇ ਉਹਨਾਂ ਨੂੰ ਨਿਰਾਸ਼ ਪਰਤਣਾ ਪੈਂਦਾ ਹੈ। ਤਾਂ ਇਸ ਦੀ ਜ਼ਿੰਮੇਵਾਰ ਵੀ ਤੁਸੀਂ ਕਿਸ ਨੂੰ ਮੰਨਦੇ ਹੋ?
ਨਹੀਂ, ਅਸੀਂ ਤਕਰੀਬਨ ਸਾਡਾ ਪਹਿਲਾਂ ਦਸ ਦਿਨ ਤੋਂ ਧਰਨਾ ਜਿਹੜਾ ਰਜਿਸਟਰਾਰ ਦਫ਼ਤਰ ਚੱਲ ਰਿਹਾ ਸੀ।
ਜੀ।
ਅਸੀਂ ਇਹਨਾਂ ਨੂੰ ਤਕਰੀਬਨ ਸੱਤ ਅੱਠ ਲੈਟਰ ਵੀ ਦੇ ਚੁੱਕੇ ਹਾਂ।
ਜੀ।
ਸਾਨੂੰ ਵਿਸ਼ਵਾਸ ਇਹ ਦਿਵਾਇਆ ਗਿਆ ਵੀ ਅੱਜ ਆ ਰਹੀ ਹੈ, ਅੱਜ ਆ ਰਹੀ ਹੈ, ਅੱਜ ਆ ਰਹੀ ਹੈ।
ਜੀ।
ਉਹ ਵਿਸ਼ਵਾਸ ਦਿਵਾਉਂਦਿਆਂ ਨੂੰ ਅੱਜ ਸਾਨੂੰ ਪੰਦਰਾਂ ਦਿਨ ਹੋ ਗਏ।
ਜੀ।
ਲਾਸਟ ਸਟੈਪ ਮੁਲਾਜ਼ਮ ਕੋਲ ਕੀ ਹੁੰਦਾ ਹੈ?
ਜੀ।
ਤੁਸੀਂ ਪੱਤਰਕਾਰ ਹੋ, ਤੁਸੀਂ ਵੀ ਸਿਆਣੇ ਹੋ, ਕਿਉਂਕਿ ਮੁਲਾਜ਼ਮ ਤਾਂ ਜਿਹੜੇ ਜਥੇਬੰਦੀਆਂ ਨੇ ਉਹ ਸੰਘਰਸ਼ ਕਰ ਸਕਦੀਆਂ ਨੇ ਜੀ।
ਜੀ। ਜੀ।
ਸਾਡੇ ਲਈ ਤਾਂ ਸੰਘਰਸ਼ ਆ, ਹੋਰ ਕੀ ਕਰੀਏ ਅਸੀਂ?
ਜੀ।
ਜੇ ਅਸੀਂ ਹੁਣ ਵੀ ਪੰਜਾਬ ਸਰਕਾਰ ਨੂੰ ਇਹ ਕਹਿਣਾ ਜੇ ਸਾਡੀ ਗ੍ਰਾਂਟ ਰਿਲੀਜ਼ ਨਹੀਂ ਕਰਦੀ ਤਾਂ ਇਹ ਸੰਘਰਸ਼ ਅੱਜ ਤਾਂ ਅਸੀਂ ਇੱਕ ਚੇਤਾਵਨੀ ਰੈਲੀ ਸੀ ਗੇਟ ਤੇ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਮੋਰਚਾ ਬਣ ਕੇ ਪੂਰੀ ਪੰਜਾਬ ਸਰਕਾਰ, ਜਿਵੇਂ ਪਹਿਲਾਂ ਮੋਰਚਾ ਲੱਗਿਆ ਸੀ ਸਾਡੀ ਚੌਦਾਂ ਤੋਂ ਬੱਤੀ ਕਰੋੜ ਹੋਈ ਹੈ ਗ੍ਰਾਂਟ, ਇਹ ਹੁਣ ਮੋਰਚਾ ਬਣ ਕੇ ਫਿਰ ਪੰਜਾਬ ਸਰਕਾਰ ਦੇ ਗਲੇ ਦੀ ਹੱਡੀ ਬਣੂਗਾ ਜੀ, ਇਹ ਸਪਸ਼ਟ ਹੈ।
ਜੀ। ਜੀ। ਜੀ।
ਫਿਰ ਅਸੀਂ ਰੋਡ ਵੀ ਰੋਕਾਂਗੇ ਜਿੱਥੇ ਤੱਕ ਹੋ ਜਾਊਗਾ, ਕਿਉਂਕਿ ਹੁਣ ਕਰੀਏ ਕੀ ਜਦੋਂ ਸਾਨੂੰ ਸੈਲਰੀ ਨਹੀਂ ਮਿਲਣੀ, ਅਸੀਂ ਕੀ ਕੰਮ ਕਰੀਏ ਉਰੇ?
ਜੀ। ਜੀ।
ਸਾਡਾ ਮੁਲਾਜ਼ਮ ਤਾਂ ਸੈਲਰੀ ਤੇ ਨਿਰਭਰ ਨੇ ਨਾ।
ਤਾਂ ਤੁਹਾਨੂੰ ਅੱਜ ਜਿਹੜਾ ਭਰੋਸਾ ਮਿਲਿਆ ਹੈ ਕਿ ਅੱਜ ਤੁਹਾਡੀ ਸੈਲਰੀ ਰਿਲੀਜ਼ ਹੋ ਜਾਵੇਗੀ, ਤਾਂ ਉਮੀਦ ਹੈ ਕਿ ਸੈਲਰੀ ਮਿਲ ਜਾਵੇਗੀ ਜਾਂ ਫਿਰ ਅੱਗੇ ਸੰਘਰਸ਼ ਦੀ ਤਿਆਰੀ ਕਰ ਰਹੇ ਹੋ?
ਦੇਖੋ ਦੇਖੋ ਜੀ, ਅਸੀਂ ਯੂਨੀਵਰਸਿਟੀ ਦੇ ਪੱਖ ਲਈ ਵੀ ਸੋਚਦੇ ਹਾਂ, ਤਾਂ ਹੀ ਸਾਡਾ ਪ੍ਰੋਸੈਸ ਸਿਰਫ ਇੱਕ ਘੰਟੇ ਦਾ ਸੀ, ਕਿਉਂਕਿ ਕੋਈ ਬੰਦਾ ਬਾਹਰੋਂ ਆਉਂਦੇ ਨੇ ਚੱਲ ਕੇ, ਸਟੂਡੈਂਟ ਆਉਂਦੇ ਨੇ, ਮਾਪੇ ਆਉਂਦੇ ਨੇ।
ਜੀ। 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 ਜੀ।
ਵੈਸੇ ਤਾਂ ਅਸੀਂ ਕੋਈ ਰੋਕਿਆ ਨਹੀਂ, ਜਿਹਦੀ ਕੋਈ ਇੰਟਰਵਿਊ ਦੀ ਕੁਛ ਵੀ ਹੈ ਜਾਂ ਕਿਸੇ ਦੀ ਕਾਉਂਸਲਿੰਗ ਦੀ, ਉਹ ਬੱਚਾ ਅਸੀਂ ਅੰਦਰ ਐਂਟਰ ਕੀਤਾ, ਕੋਈ ਮੈਡੀਕਲ ਵਾਲਾ ਉਹ ਵੀ ਅਸੀਂ ਐਂਟਰ ਕੀਤਾ।
ਜੀ। ਜੀ।
ਇੱਦਾਂ ਦਾ ਕੋਈ ਪ੍ਰੋਸੈਸ ਨਹੀਂ, ਅਸੀਂ ਕਿਸੇ ਨੂੰ ਖੱਜਲ ਖੁਆਰ ਨਹੀਂ ਕੀਤਾ ਹੈਗਾ। ਪਰ ਅਸੀਂ ਤਾਂ ਹੀ ਇੱਕ ਘੰਟੇ ਦਾ ਪ੍ਰੋਸੈਸ ਇਹ ਰੱਖਿਆ ਸੀ ਵੀ ਇੱਕ ਘੰਟੇ ਤੋਂ ਬਾਅਦ ਅਸੀਂ ਯੂਨੀਵਰਸਿਟੀ ਓਪਨ ਰੱਖਾਂਗੇ। ਕੰਮਕਾਜ ਹੁਣ ਸਾਰੇ ਚੱਲ ਰਹੇ ਨੇ, ਤੁਸੀਂ ਡਿਪਾਰਟਮੈਂਟ ਚੈੱਕ ਕਰ ਸਕਦੇ ਹੋ, ਸਾਡੇ ਕਰਮਚਾਰੀ ਸਾਰਿਆਂ ਦੇ ਕੰਮ ਕਰ ਰਹੇ ਨੇ।
ਜੀ ਜੀ ਧੰਨਵਾਦ ਜੀ।
Thank you.
ਤਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਇਸ ਵਕਤ ਅਸੀਂ ਮੌਜੂਦ ਹਾਂ। ਵੱਡਾ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਐਜੂਕੇਸ਼ਨ ਸੰਸਥਾਵਾਂ ਨੇ, ਜਿਹੜੀਆਂ ਸਿੱਖਿਆ ਸੰਸਥਾਵਾਂ ਨੇ, ਉਹ ਦੇਸ਼ ਦੀ ਨੀਂਹ ਭਰਦੀਆਂ ਨੇ, ਦੇਸ਼ ਦਾ ਭਵਿੱਖ ਬਣਾਉਂਦੀਆਂ ਨੇ, ਲੇਕਿਨ ਅਗਰ ਉਹਨਾਂ ਨੂੰ ਹੀ ਵਿੱਤੀ ਘਾਟੇ ਦਾ ਸਾਹਮਣਾ ਕਰਨਾ ਪਵੇਗਾ, ਉਹਨਾਂ ਨੂੰ ਹੀ ਕਰਜ਼ੇ ਵਿੱਚ ਰਹਿਣਾ ਪਵੇਗਾ, ਉਹਨਾਂ ਦੇ ਕਰਮਚਾਰੀਆਂ ਨੂੰ ਤਨਖਾਹਾਂ ਲੈਣ ਲਈ ਪ੍ਰਦਰਸ਼ਨ ਕਰਨੇ ਪੈਣਗੇ, ਗੇਟ ਬੰਦ ਕਰਨੇ ਪੈਣਗੇ, ਇੱਥੋਂ ਤੱਕ ਕਿ ਰੋਡ ਜਾਮ ਕਰਨ ਦੀਆਂ ਗੱਲਾਂ ਕਰਨੀਆਂ ਪੈਣਗੀਆਂ, ਤਾਂ ਕਿਸ ਤਰ੍ਹਾਂ ਦੇਸ਼ ਦਾ ਭਵਿੱਖ ਚੰਗਾ ਬਣੇਗਾ? ਭਾਵੇਂ ਸਰਕਾਰਾਂ ਕੋਈ ਵੀ ਹੋਣ, ਚਾਹੇ ਕੇਂਦਰ ਦੀ ਸਰਕਾਰ ਕਹਿ ਲਓ, ਚਾਹੇ ਸੂਬੇ ਦੀ ਸਰਕਾਰ ਕਹਿ ਲਓ, ਐਜੂਕੇਸ਼ਨ ਨੂੰ ਲੈ ਕੇ ਵੱਡੇ ਵੱਡੇ ਦਾਅਵੇ ਹੁੰਦੇ ਨੇ, ਲੇਕਿਨ ਸਾਡੇ ਦੇਸ਼ ਦੇ ਵਿੱਚ ਜਿਹੜੇ ਹਾਲਾਤ ਇਸ ਵਕਤ ਸਿੱਖਿਆ ਦੇ ਬਣ ਚੁੱਕੇ ਨੇ, ਉਹ ਵਾਕਈ ਚਿੰਤਾ ਦਾ ਵਿਸ਼ਾ ਨੇ। ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਉੱਤੇ ਕਦੋਂ ਤੱਕ ਸਰਕਾਰ ਕਾਰਵਾਈ ਕਰਦੀ ਹੈ, ਕਦੋਂ ਤੱਕ ਇਹਨਾਂ ਮੁਲਾਜ਼ਮਾਂ ਦੀਆਂ ਤਨਖਾਹਾਂ ਰਿਲੀਜ਼ ਕੀਤੀਆਂ ਜਾਂਦੀਆਂ ਨੇ ਅਤੇ ਇਸ ਯੂਨੀਵਰਸਿਟੀ ਨੂੰ ਕਰਜ਼ੇ ਵਿੱਚੋਂ ਬਾਹਰ ਕੱਢਣ ਲਈ ਕਿਹੜੇ ਕਦਮ ਨੇ ਜਿਹੜੇ ਉਹ ਸਰਕਾਰ ਦੇ ਵੱਲੋਂ ਚੁੱਕੇ ਜਾਂਦੇ ਨੇ। ਤਾਂ ਕੈਮਰਾ ਪਰਸਨ ਗੁਰਪ੍ਰੀਤ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ T V N R I ਲਈ ਪਟਿਆਲਾ ਤੋਂ।